ਇਸ ਫਿਲਮ ਨੇ ਆਪਣੇ ਪਹਿਲੇ ਹੀ ਦਿਨ 2.25 ਕਰੋੜ ਰੁਪਏ ਦੀ, ਜਾਣੀ 2 ਕਰੋੜ 25 ਲੱਖ ਰੁਪਏ ਦੀ ਕਮਾਈ ਕਰ ਲਈ ਸੀ। ਫਿਲਮ ਤੋਂ ਬਾਹੂਬਲੀ ਵਰਗੀ ਕਮਾਈ ਕਰਨ ਦੀ ਉਮੀਦ ਰੱਖੀ ਗਈ ਸੀ, ਪਰ ਉੱਚ ਪੱਧਰ ਦੀ ਪ੍ਰਮੋਸ਼ਨ ਕਰਨ ਦੇ ਬਾਵਜੂਦ ਵੀ ਇਸ ਫਿਲਮ ਨੇ ਨਿਰਾਸ਼ ਕੀਤਾ। ਜੇ ਕਿਤੇ ਬੱਬੂ ਮਾਨ ਇਸ ਫਿਲਮ ਦੇ ਵਿੱਚ ਨਾ ਹੁੰਦਾ, ਫਿਲਮ ਨੂੰ ਰਿਵਿਊਜ਼ ਵੀ ਮਿਲੇ ਜੁਲੇ ਮਿਲੇ ਤੇ box office collection ਵੀ ਕੋਈ ਕੁਛ ਦੱਸ ਰਿਹਾ ਤੇ ਕੋਈ ਕੁਛ। ਹਾਲਾਂਕਿ ਇਹਨਾਂ ਅੰਕੜਿਆਂ ਦੇ ਨਾਲ ਇਹ ਫਿਲਮ 2025 ਦੀ ਦੂਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਗਈ, ਪਰ ਫਿਰ ਵੀ ਮੈਨੂੰ ਐਂ ਲੱਗਦਾ ਵੀ ਜਿੰਨਾ ਇਹ ਕਮਾਈ ਕਰ ਸਕਦੀ ਸੀ, ਉਨੀ ਇਹਨੇ ਨਹੀਂ ਕੀਤੀ। ਜਦ ਵੀ ਕੋਈ ਪੰਜਾਬੀ ਫਿਲਮ ਰਿਲੀਜ਼ ਹੁੰਦੀ ਆ, ਤਾਂ ਤੁਸੀਂ ਦੇਖਿਆ ਹੋਊਗਾ ਕਿ ਹਰ ਫਿਲਮ ਦਾ ਮੇਕਰ ਇਹੀ ਗੱਲ ਕਹਿੰਦਾ ਹੁੰਦਾ ਵੀ ਉਹਨੂੰ punjabi cinema ਦੇ ਨਾਲ ਬਹੁਤ ਪਿਆਰ ਆ, ਉਹ ਆਪਣੀ ਮਾਂ ਬੋਲੀ ਪੰਜਾਬੀ ਦੀ ਬਹੁਤ ਸੇਵਾ ਕਰਨੀ ਚਾਹੁੰਦਾ ਤੇ ਆਪਣੇ ਕਲਚਰ ਨੂੰ ਦੇਸ਼ ਦੁਨੀਆ ਤੱਕ ਫੈਲਾਉਣਾ ਚਾਹੁੰਦਾ। ਪਰ ਆਪਾਂ ਸਭ ਨੂੰ ਪਤਾ ਵੀ ਗੱਲ ਅਖੀਰ ਨੂੰ ਆ ਕੇ ਪੈਸੇ ਤੇ ਮੁੱਕ ਜਾਂਦੀ ਹੈ। ਸੋ ਆਪਾਂ ਵੀ ਗੱਲਾਂ ਨੂੰ ਇੱਧਰ ਉੱਧਰ ਨਾ ਘੁਮਾਉਂਦੇ ਹੋਏ ਸਿੱਧਾ ਮੁੱਦੇ ਦੀ ਗੱਲ ਕਰਦੇ ਹਾਂ। ਤੁਸੀਂ ਮੇਰੀ ਆਹ ਵੀਡੀਓ ਨੂੰ Subscribe ਵੀ ਕਰਨਾ ਹੈ, ਲਾਈਕ ਵੀ ਕਰਨਾ ਤੇ ਕਮੈਂਟ ਵੀ ਕਰਨਾ। ਇਹ ਉਹ ਮੁੱਦੇ ਵਾਲੀ ਗੱਲ ਨਹੀਂ, ਪਰ ਇਹ ਵੀ ਮੁੱਦੇ ਵਾਲੀ ਗੱਲ ਆ, ਮੇਰੇ ਵਾਸਤੇ ਤਾਂ ਹੈਗੀ ਆ, ਇਹ ਵੀ ਕਰ ਲਿਓ। ਪਰ ਜਿਹੜੀ ਅਸਲ ਮੁੱਦੇ ਵਾਲੀ ਗੱਲ ਆ, ਉਹ ਇਹ ਆ ਵੀ 2025 ਅੱਧਾ ਬੀਤ ਗਿਆ ਤੇ ਇਹਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਰਿਲੀਜ਼ ਹੋਈਆਂ, ਜਿਨ੍ਹਾਂ 'ਚ ਕੁਛ ਚੱਲੀਆਂ, ਕੁਛ ਜਮਾਂ ਹੀ ਨਹੀਂ ਚੱਲੀਆਂ, ਹਨਾ। ਜਿਨ੍ਹਾਂ ਤੋਂ ਬਹੁਤ ਉਮੀਦਾਂ ਸੀਗੀਆਂ, ਉਹ ਉਹਨਾਂ ਉਮੀਦਾਂ ਦੇ ਉੱਪਰ ਖਰੀਆਂ ਨਹੀਂ ਉਤਰੀਆਂ। ਤੇ ਇਹਨਾਂ ਸਾਰੀਆਂ ਫਿਲਮਾਂ ਦੇ ਵਿੱਚ ਜਿਹੜੀਆਂ ਚਾਰ ਫਿਲਮਾਂ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ, ਉਹ ਸੀਗੀਆਂ saunkan saunkne 2, GuruNanakJahaz, Akaal ਤੇ Shaunki Sardar. ਇਹਨਾਂ ਦੇ ਵਿੱਚੋਂ ਕਿਹੜੀ ਫਿਲਮ ਨੂੰ ਦਰਸ਼ਕਾਂ ਵੱਲੋਂ ਕੀ ਹੁੰਗਾਰਾ ਮਿਲਿਆ ਤੇ ਕਿਹੜੀ ਫਿਲਮ ਨੇ ਕਿੰਨੇ ਕਮਾਏ, ਇਹ ਸਾਰੀਆਂ ਗੱਲਾਂ ਜਾਣਨ ਵਾਸਤੇ ਅਸੀਂ ਬਹੁਤ ਸਾਰਾ ਡਾਟਾ, ਰਿਪੋਰਟਾਂ ਤੇ ਅਫੀਸ਼ੀਅਲ ਨੰਬਰਸ ਕੱਢੇ ਨੇ, ਜੋ ਅਸੀਂ ਤੁਹਾਡੇ ਨਾਲ ਵੀ ਸਾਂਝੇ ਕਰਾਂਗੇ। ਚਲੋ ਫਿਰ ਦੇਖਦੇ ਹਾਂ। 30 ਮਈ 2025 ਨੂੰ ਰਿਲੀਜ਼ ਹੋਈ ਫਿਲਮ saunkan saunkne 2 ਹੁਣ ਤੱਕ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਗਈ ਹੈ। ਇਸ ਫਿਲਮ ਨੇ ਆਪਣੇ ਪਹਿਲੇ ਹੀ ਦਿਨ 2.25 ਕਰੋੜ ਰੁਪਏ ਦੀ, ਜਾਣੀ 2 ਕਰੋੜ 25 ਲੱਖ ਰੁਪਏ ਦੀ ਕਮਾਈ ਕਰ ਲਈ ਸੀ। ਤੇ ਪਹਿਲੇ 3 ਦਿਨ, ਜਿਹਨੂੰ ਆਪਾਂ ਵੀਕਐਂਡ ਵੀ ਕਹਿ ਲੈਂਦੇ ਆ, saunkan saunkne 2 ਨੇ 16.71 ਕਰੋੜ, ਜਾਣੀ 16 ਕਰੋੜ 71 ਲੱਖ ਰੁਪਏ ਦੀ ਨੈਟ ਕਮਾਈ ਕਰ ਲਈ ਸੀ। ਤੇ ਇਹ ਕਮਾਈ ਵੀ ਸਿਰਫ India box office ਦਾ ਨੈਟ ਆ, ਵਰਲਡ ਵਾਈਡ ਦੇ ਅੰਕੜੇ ਹਾਲੇ ਇਹਦੇ ਵਿੱਚ ਨਹੀਂ ਜੋੜੇ ਗਏ। ਪਹਿਲੇ ਵੀਕਐਂਡ ਤੋਂ ਬਾਅਦ ਹਾਲਾਂਕਿ ਫਿਲਮ ਦੇ ਵਿੱਚ ਬਹੁਤ ਗਿਰਾਵਟ ਦੇਖੀ ਗਈ ਆ, ਪਰ ਫਿਰ ਵੀ ਹੁਣ ਤੱਕ 25-26 ਕਰੋੜ ਤੱਕ ਦਾ ਬਿਜ਼ਨਸ ਇਹ ਫਿਲਮ ਕਰ ਚੁੱਕੀ ਹੈ। ਸੋ saunkan saunkne 2 ਨੇ 2025 ਵਿੱਚ ਆਉਣ ਵਾਲੀਆਂ ਹੋਰ ਪੰਜਾਬੀ ਫਿਲਮਾਂ ਲਈ ਇੱਕ ਮਾਪਦੰਡ ਤੈਅ ਕਰ ਦਿੱਤਾ ਹੈ। ਦੂਜੀ ਫਿਲਮ ਆ guru nanak jahaz। ਇਹ ਫਿਲਮ ਇਤਿਹਾਸਕ ਘਟਨਾਵਾਂ ਦੇ ਉੱਪਰ ਆਧਾਰਿਤ ਸੀ ਤੇ ਇੱਕ ਧਾਰਮਿਕ ਅਪੀਲ ਵੀ ਰੱਖਦੀ ਸੀ। ਇਸ ਫਿਲਮ ਨੂੰ ਦਰਸ਼ਕਾਂ ਅਤੇ ਕ੍ਰਿਟਿਕਸ ਵੱਲੋਂ ਵਧੀਆ ਹੁੰਗਾਰਾ ਮਿਲਿਆ। ਭਾਰਤ ਵਿੱਚ ਇਹ ਫਿਲਮ 4.83 ਕਰੋੜ ਦੀ ਨੈਟ ਕਮਾਈ ਨਾਲ ਬੰਦ ਹੋਈ, ਪਰ ਭਾਰਤ ਦੇ ਮੁਕਾਬਲੇ ਓਵਰਸੀਜ਼ ਵਿੱਚ ਇਸ ਦੇ ਪ੍ਰਦਰਸ਼ਨ ਵਿੱਚ ਹੋਰ ਵੀ ਵਾਧਾ ਦੇਖਿਆ ਗਿਆ। ਉੱਥੇ ਇਹਨੇ ਜ਼ਿਆਦਾ ਵਧੀਆ ਪ੍ਰਦਰਸ਼ਨ ਕੀਤਾ। ਸੋ ਜੇ ਵਰਲਡ ਵਾਈਡ ਅੰਕੜਿਆਂ ਦੀ ਗੱਲ ਕਰੀਏ ਤਾਂ ਫਿਲਮ ਨੇ 11.4 ਕਰੋੜ ਰੁਪਏ ਕਮਾਏ। ਹਾਲਾਂਕਿ ਇਹਨਾਂ ਅੰਕੜਿਆਂ ਦੇ ਨਾਲ ਇਹ ਫਿਲਮ 2025 ਦੀ ਦੂਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਗਈ, ਪਰ ਫਿਰ ਵੀ ਮੈਨੂੰ ਐਂ ਲੱਗਦਾ ਵੀ ਜਿੰਨਾ ਇਹ ਕਮਾਈ ਕਰ ਸਕਦੀ ਸੀ, ਉਨੀ ਇਹਨੇ ਨਹੀਂ ਕੀਤੀ।
ਇਸੇ ਤਰ੍ਹਾਂ ਇੱਕ ਹੋਰ ਫਿਲਮ ਤੋਂ ਬਹੁਤ ਸਾਰੀਆਂ ਉਮੀਦਾਂ ਸੀਗੀਆਂ, ਉਹ ਸੀ ਗਿੱਪੀ ਗਰੇਵਾਲ ਦੀ Akaal. ਇੱਕ ਫੈਂਟਸੀ ਜੌਨਰ ਦੀ ਐਕਸ਼ਨ ਭਰਪੂਰ ਫਿਲਮ ਸੀ। ਫਿਲਮ ਦੇ ਨਾਲ ਗਿੱਪੀ ਗਰੇਵਾਲ ਤੇ ਕਰਨ ਜੌਹਰ ਵਰਗੇ ਨਾਮ ਜੁੜੇ ਹੋਏ ਸੀਗੇ। ਫਿਲਮ ਤੋਂ ਬਾਹੂਬਲੀ ਵਰਗੀ ਕਮਾਈ ਕਰਨ ਦੀ ਉਮੀਦ ਰੱਖੀ ਗਈ ਸੀ, ਪਰ ਉੱਚ ਪੱਧਰ ਦੀ ਪ੍ਰਮੋਸ਼ਨ ਕਰਨ ਦੇ ਬਾਵਜੂਦ ਵੀ ਇਸ ਫਿਲਮ ਨੇ ਨਿਰਾਸ਼ ਕੀਤਾ। ਕਮਾਈ ਦੇ ਲਿਹਾਜ਼ ਨਾਲ Akaal ਭਾਵੇਂ ਹਾਲੇ ਤੀਜੇ ਨੰਬਰ ਤੇ ਸਥਾਪਿਤ ਆ, ਪਰ ਉਮੀਦਾਂ ਦੇ ਲਿਹਾਜ਼ ਨਾਲ ਇਹ ਫਿਲਮ ਬਹੁਤ ਥੱਲੇ ਰਹਿ ਗਈ। Akaal ਨੇ ਪਹਿਲੇ 10 ਦਿਨਾਂ ਦੇ ਵਿੱਚ 6.17 ਕਰੋੜ ਤੱਕ ਦੀ ਕਮਾਈ ਕੀਤੀ ਤੇ ਆਖਰੀ ਰਿਪੋਰਟਾਂ ਮੁਤਾਬਕ ਇਸ ਨੇ ਭਾਰਤ ਦੇ ਵਿੱਚ 7.80 ਕਰੋੜ ਰੁਪਏ ਦੀ ਕਮਾਈ ਕੀਤੀ ਤੇ ਵਰਲਡ ਵਾਈਡ ਅੰਕੜਾ ਇਸ ਦਾ ਬਣਦਾ 9.20 ਕਰੋੜ ਰੁਪਏ। ਜਿਵੇਂ ਕਿ ਫਿਲਮ ਦਾ ਬਜਟ 10 ਕਰੋੜ ਰੁਪਏ ਦੱਸਿਆ ਗਿਆ ਸੀ, ਉਸ ਹਿਸਾਬ ਨਾਲ ਜੇ 10 ਕਰੋੜ ਤੋਂ ਥੱਲੇ ਰਹਿ ਗਈ ਆ ਤਾਂ ਸ਼ਾਇਦ ਆਪਾਂ ਇਹਨੂੰ ਫਲੌਪ ਵੀ ਕਹਿ ਸਕਦੇ ਹਾਂ। ਅਗਲੀ ਫਿਲਮ ਆ shaunki Sardar, ਜਿਹੜੀ ਕਿ 16 ਮਈ 2025 ਨੂੰ ਰਿਲੀਜ਼ ਹੋਈ ਸੀ। ਇਹ ਫਿਲਮ ਬਾਕੀ ਫਿਲਮਾਂ ਦੀ ਤੁਲਨਾ ਵਿੱਚ ਬਹੁਤ ਥੱਲੇ ਰਹੀ। ਫਿਲਮ ਨੂੰ ਰਿਵਿਊਜ਼ ਵੀ ਮਿਲੇ ਜੁਲੇ ਮਿਲੇ ਤੇ box office collection ਵੀ ਕੋਈ ਕੁਛ ਦੱਸ ਰਿਹਾ ਤੇ ਕੋਈ ਕੁਛ, ਕੋਈ ਕਲੀਅਰ ਤਸਵੀਰ ਮਿਲੀ ਨਹੀਂ ਜਾਣੀ। ਜ਼ਿਆਦਾਤਰ ਜਿਹੜੇ ਅੰਕੜੇ ਆਏ, ਪਹਿਲੇ ਦਿਨ 0.32 ਕਰੋੜ ਦੀ ਕਮਾਈ ਹੋਈ ਤੇ ਕੁੱਲ ਮਿਲਾ ਕੇ ਇਸ ਦੀ ਨੈਟ ਕਮਾਈ 1.76 ਕਰੋੜ ਹੀ ਰਹੀ। ਤੇ ਜੇ ਅਲੱਗ-ਅਲੱਗ ਜਗ੍ਹਾ ਫੈਨਸ ਦੇ ਕਮੈਂਟ ਪੜ੍ਹੀਏ ਤਾਂ ਉਹਦੇ ਵਿੱਚ ਵੀ ਬਹੁਤ ਅਲੱਗ ਤਸਵੀਰ ਪੇਸ਼ ਹੁੰਦੀ ਹੈ। ਕਿਸੇ ਨੇ ਕਿਹਾ ਪਹਿਲੇ ਦਿਨ 2 ਕਰੋੜ ਕਮਾਏ, ਦੂਸਰੇ ਦਿਨ 1.5 ਕਰੋੜ ਕਮਾਇਆ, ਪਰ ਸਾਰੀਆਂ ਚੀਜ਼ਾਂ ਐਂ ਲੱਗਦਾ ਵੀ ਜਿਵੇਂ ਹਵਾ ਦੇ ਵਿੱਚ ਇਹ ਗੱਲਾਂ ਕੀਤੀਆਂ ਗਈਆਂ ਹੋਣ। ਸੋ ਇਹ ਜਿਹੜਾ ਸਿਨਾਰੀਓ ਬਣਿਆ ਹੋਇਆ, ਇਹ ਤੋਂ ਜੇ ਆਪਾਂ ਇੱਕ ਅੰਦਾਜ਼ਾ ਲਗਾਈਏ ਤਾਂ ਫਿਲਮ ਨੇ ਕਿਤੇ 5 ਤੋਂ 7 ਕਰੋੜ ਰੁਪਏ ਦੇ ਵਿਚਾਲੇ ਦੀ ਕਮਾਈ ਕੀਤੀ ਹੈ, ਜੋ ਕਿ ਅਨਕਲੀਅਰ ਹੀ ਹੈ ਵੈਸੇ। ਸੋ ਆਪਾਂ ਕਹਿ ਸਕਦੇ ਹਾਂ ਕਿ ਇਸ ਫਿਲਮ ਨੇ ਵੀ ਨਿਰਾਸ਼ ਹੀ ਕੀਤਾ ਹੈ। ਜੇ ਕਿਤੇ ਬੱਬੂ ਮਾਨ ਇਸ ਫਿਲਮ ਦੇ ਵਿੱਚ ਨਾ ਹੁੰਦਾ ਤਾਂ ਸ਼ਾਇਦ ਇਹ ਕਮਾਈ ਹੋਰ ਵੀ ਜ਼ਿਆਦਾ ਘੱਟ ਹੁੰਦੀ। ਸੋ ਇਹਨਾਂ ਚਾਰਾਂ ਫਿਲਮਾਂ ਦੀ ਰਿਪੋਰਟ ਦੇਖਣ ਤੋਂ ਬਾਅਦ ਇਹੀ ਸਾਹਮਣੇ ਆਇਆ ਹੈ ਵੀ ਲੋਕ ਗੱਲਾਂ ਚਾਹੇ ਕੁਛ ਕਰੀ ਜਾਣ, ਅਖੀਰ ਨੂੰ ਦੇਖਦੇ ਕਾਮੇਡੀ ਫਿਲਮਾਂ ਹੀ ਨੇ। ਪਰ ਇਸ ਵਾਰ ਕਈ ਵਧੀਆ ਐਕਸਪੈਰੀਮੈਂਟ ਵੀ ਦੇਖਣ ਨੂੰ ਮਿਲੇ, ਜਿਵੇਂ ਇਤਿਹਾਸ ਨਾਲ ਜੁੜੀ ਹੋਈ ਫਿਲਮ guru nanak jahaz ਬਣੀ, ਸਿੱਖਾਂ ਦੇ ਨਾਲ ਰਿਲੇਟਡ ਫਿਲਮ, ਹਾਲਾਂਕਿ ਕੰਟਰੋਵਰਸੀ ਰਹੀ ਪਰ Akaal ਬਣੀ, ਬੜੇ ਬਜਟ ਦੀ ਬਣੀ ਤੇ ਅੱਗੇ ਵੀ ਜ਼ੋਂਬੀ ਲੈਂਡ ਵਰਗੀਆਂ ਫਿਲਮਾਂ ਆ ਰਹੀਆਂ ਨੇ। ਸੋ ਅਖੀਰ ਦੇ ਵਿੱਚ ਉਹੀ ਪਹਿਲੇ ਮੁੱਦੇ ਵਾਲੀ ਗੱਲ ਵੀ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਆ ਤਾਂ ਜਾਂਦੇ ਜਾਂਦੇ ਲਾਈਕ ਕਰ ਜਿਓ ਤੇ ਜਦ ਲਾਈਕ ਦੱਬੇਗੇ ਉਹ ਨਾਲ ਹੀ ਸਬਸਕ੍ਰਾਈਬ ਵਾਲਾ ਬਟਨ ਹੁੰਦਾ, ਉਹਨੂੰ ਵੀ ਉਨਾ ਕੁ ਟਾਈਮ ਲੱਗਣਾ, ਉਹ ਵੀ ਦੱਬ ਜਿਓ ਤੇ ਜੋ ਤੁਹਾਡੇ ਵਿਚਾਰ ਨੇ ਉਹ ਕਮੈਂਟ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।